ਵੀ ਬਹੁਤ ਮਿਹਨਤ ਕਰਕੇ ਇਹਨਾਂ ਨੇ ਆਪਣੀ ਬੱਚੀ ਨੂੰ ਪੜ੍ਹਾਇਆ ਲਿਖਾਇਆ, ਕੋਰਸ ਆ ਜਿਹਨੇ ਇਹਨੇ ਕੀਤਾ ਸੀ ਲੜਕੀ ਨੇ, ਪੈਸੇ ਖਰਚ ਕਰ ਲਏ, ਪਰ ਅਗਲੇ ਰਸਤੇ ਦਾ ਨਹੀਂ ਪਤਾ ਲੱਗ ਸਕਿਆ ਵੀ ਕਿਵੇਂ ਉਹ ਰਸਤਾ ਬਣਾਉਣਾ, ਕਿਵੇਂ ਉਹ ਜਾਣਾ। ਪਰ ਕਹਿੰਦੇ ਹੁੰਦੇ ਆ ਵੀ ਰੱਬ ਆ ਜਿਹੜਾ ਉਹ ਬੰਦਿਆਂ 'ਚ ਹੀ ਵੱਸਦਾ। ਇਹਨਾਂ ਲਈ ਕੋਈ ਪਰਸਨ ਰੱਬ ਬਣ ਕੇ ਆਇਆ। ਇਹਨਾਂ ਦੀ ਮੈਂ ਕਹਿੰਦਾ ਜਿਹੜੇ ਆਉਣ ਵਾਲੇ ਦਿਨ ਆ, ਆਉਣ ਵਾਲਾ ਫਿਊਚਰ ਆ, ਇਹ ਗਰੀਬੀ ਦਾ ਦੌਰ ਆ, ਇਹ ਕੱਟਿਆ ਜਾਣਾ। ਵੀਡੀਓ ਵੇਖਣੀ ਤੁਹਾਡੇ ਲਈ ਬਹੁਤ ਲਾਜ਼ਮੀ ਆ, ਕਿਉਂਕਿ ਬਹੁਤ ਸਾਰੇ ਬੱਚਿਆਂ ਦੀ ਜ਼ਿੰਦਗੀ ਇਸ ਵੀਡੀਓ ਤੋਂ ਬਾਅਦ ਬਣ ਜਾਣੀ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ, ਬਿਲਕੁਲ।
ਅੱਛਾ, ਕੋਰਸ ਕਰਵਾਇਆ ਸੀ ਗੁੜੀਆ ਨੂੰ?
ਹਾਂਜੀ।
ਕਾਹਦਾ ਕੋਰਸ ਕਰਵਾਇਆ ਸੀ?
ਆਈਲੈਟਸ ਵਗੈਰਾ ਕਰਵਾਇਆ, ਨੈਨੀ ਦਾ ਕੋਰਸ ਕਰਵਾਇਆ ਸੀ ਇਹਨਾਂ ਨੂੰ।
ਇਹ ਕਰਵਾਇਆ ਤੁਸੀਂ?
ਹਾਂਜੀ ਹਾਂਜੀ।
ਵੇਖੋ ਇਹਨਾਂ ਨੇ ਕਰਵਾਇਆ, ਇਹਨਾਂ ਦੀ ਇਹ ਗੁੜੀਆ ਕੋਰਸ ਨੈਣੀ ਦਾ ਕੀਤਾ ਸੀ ਗੁੜੀਆ?
ਹਾਂਜੀ।
ਹੋਰ ਨਾਲ ਕੀ ਕੀਤਾ?
ਆਈਲੈਟਸ ਕੀਤੀ ਸੀਗੀ ਤੇ ਉਸ ਤੋਂ ਬਾਅਦ ਮੈਂ ਵੈਸੇ ਵੀ ਕਰਵਾ ਚੁੱਕੀ ਸੀ ਆਪਣੇ।
ਜੀ। ਤਿੰਨੇ ਇਹ ਚੀਜ਼ਾਂ ਪੂਰੀਆਂ ਕਰ ਲਈਆਂ ਸੀ, ਪਰ ਫਿਰ ਵੀ ਨਹੀਂ ਕਲੀਅਰ ਹੋ ਰਿਹਾ ਸੀ ਵੀ ਅੱਗੇ ਰਸਤਾ ਕਿਵੇਂ ਬਣਨਾ।
ਹਾਂਜੀ, ਅੱਗੇ ਮੈਨੂੰ ਕੋਈ ਗਾਈਡ ਕਰਨ ਵਾਲਾ ਹੈ ਨਹੀਂ ਸੀ ਕਿਉਂਕਿ ਪੈਸੇ ਦੇ ਰਿਲੇਟਿਵ ਪ੍ਰੋਬਲਮਸ ਆ ਰਹੀ ਸੀਗੀ। ਠੀਕ ਹੈ, ਇਸ ਕਰਕੇ ਕੋਈ ਅੱਗੇ ਰਸਤਾ ਨਹੀਂ ਦਿਖ ਰਿਹਾ ਸੀ ਮੈਨੂੰ।
ਫਿਰ ਕਿਹਦੇ ਨਾਲ ਸੰਪਰਕ ਹੁੰਦਾ?
ਫਿਰ ਉਸ ਤੋਂ ਬਾਅਦ ਇੱਥੇ ਮੋਗੇ ਦੇ ਵਿੱਚ ਚੜ੍ਹਦੀ ਕਲਾ ਇਮੀਗ੍ਰੇਸ਼ਨ ਵਾਲੇ ਨੇ, ਉਹਨਾਂ ਨੇ ਮੈਨੂੰ ਗਾਈਡ ਕੀਤਾ ਤੇ ਉਹਨਾਂ ਨੇ ਹੀ ਸਾਡਾ ਸਾਥ ਦਿੱਤਾ।
ਵਾਹ ਜੀ। ਇਹ ਅੱਛਾ, ਤੁਹਾਨੂੰ ਲੱਗਿਆ ਵੀ ਚੜ੍ਹਦੀ ਕਲਾ ਵਾਲੇ ਜਿਹੜੇ ਇਮੀਗ੍ਰੇਸ਼ਨ ਵਾਲੇ ਮੋਗੇ ਵਾਲੇ ਤੁਹਾਡੇ ਲਈ ਤਾਂ ਰੱਬ ਬਣ ਕੇ ਆਏ?
ਹਾਂਜੀ, ਮੇਰੇ ਲਈ ਤਾਂ ਉਹ ਰੱਬ ਹੀ ਨੇ ਜੀ।
ਕਿਉਂ ਲੱਗਿਆ ਜੀ?
ਜ਼ਰੂਰ ਜ਼ਰੂਰ ਜੀ, ਸਾਨੂੰ ਕੋਈ ਰਸਤਾ ਨਹੀਂ ਸੀ ਲੱਗ ਰਿਹਾ ਤੇ ਸਾਡੇ ਕੋਈ ਜਾਣ ਪਛਾਣ ਦੇ ਸੀਗੇ, ਉਹਨਾਂ ਨੇ ਫਿਰ ਇਹਨਾਂ ਬਾਰੇ ਦੱਸ ਪਾਈ ਸਾਨੂੰ ਤੇ ਇਹਨਾਂ ਨੇ ਸਾਨੂੰ ਬਹੁਤ ਹੀ ਸੋਹਣਾ ਰਾਹ ਪਾਇਆ ਤੇ ਰਸਤਾ ਦਿਖਾਇਆ।
ਹਾਂ। ਹੂੰ ਹੂੰ ਖੁਸ਼ ਹੋ ਹੁਣ?
ਖੁਸ਼ ਹਾਂ ਜੀ ਅਸੀਂ ਪੂਰੇ।
ਵੇਖੋ, ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਬਹੁਤ ਸਾਰੇ ਬੱਚਿਆਂ ਨੇ ਨੈਣੀ ਦਾ ਕੋਰਸ ਕੀਤਾ ਹੁੰਦਾ, ਪਰ ਅੱਗੇ ਜਾ ਕੇ ਕਈ ਚੀਜ਼ਾਂ ਪ੍ਰੋਬਲਮ ਹੋ ਜਾਂਦੀ ਆ, ਕ੍ਰੀਏਟ ਹੋ ਜਾਂਦੀਆਂ ਵੀ ਕਿਵੇਂ ਕਰੀਏ, ਕਿਵੇਂ ਜਾਈਏ। ਇਹਨਾਂ ਨੇ ਕੀਤਾ ਤੇ ਮੈਂ ਬਾਈ ਦੇ ਨਾਲ ਤੁਹਾਨੂੰ ਮਿਲਾਉਂਗਾ, ਇਮੀਗ੍ਰੇਸ਼ਨ ਵਾਲੇ ਬਾਈ ਗੁਰਪ੍ਰੀਤ ਜੋਹਲ ਦੇ ਨਾਲ, ਜਿਨ੍ਹਾਂ ਨੇ ਇਹਨਾਂ ਨੂੰ ਸਾਰਾ ਰਸਤਾ। ਬਾਈ ਜੀ ਆਓ, ਇਹਨਾਂ ਦੀ ਵੀ ਐਂਟਰੀ ਕਰਾਉਣਾ। ਆਜੋ ਅੱਗੇ ਨੂੰ ਆਜੋ ਬਾਈ ਜੀ, ਇੱਥੇ ਆਓ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ ਜੀ।
ਬਾਈ ਜੀ, ਅਸਲ ਦੇ ਵਿੱਚ ਤਿੰਨ ਚੀਜ਼ਾਂ ਕੁੜੀ ਨੇ ਕਰ ਲਈਆਂ ਸੀ, ਨੈਣੀ ਦਾ ਕੋਰਸ ਕਰ ਲਿਆ, ਵੈਸਟ ਕਰ ਲਿਆ, ਆਈਲੈਟਸ ਕਰ ਲਿਆ, ਦਿੱਕਤ ਕਿੱਥੇ ਆ ਰਹੀ?
ਬਾਈ ਜੀ, ਇਹ ਕੈਨੇਡਾ ਨੇ ਨਾ ਇੱਕ ਨੈਣੀ ਦਾ ਪ੍ਰੋਗਰਾਮ ਕੱਢਿਆ ਵਾ, ਜਿਹਦੇ ਵਿੱਚ ਉਹਨਾਂ ਨੇ ਨਾ ਐਰਕੀ ਯਾਰ ਚੱਲ ਤਾਂ ਇਹ ਪਹਿਲਾਂ ਵੀ ਰਿਹਾ ਸੀ ਪ੍ਰੋਗਰਾਮ, ਪਰ ਪਿਛਲੇ ਸਾਲ ਉਹਨਾਂ ਨੇ ਬੰਦ ਕਰਤਾ ਸੀ।
ਹੂੰ ਹੂੰ
ਇਸ ਵਾਰ ਉਹਨਾਂ ਨੇ ਉਹੀ ਨੈਣੀ ਵਾਲਾ ਪ੍ਰੋਗਰਾਮ ਹੋਮ ਸਪੋਰਟ ਕੇਅਰ ਵਾਲਾ ਕੱਢਿਆ ਵਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ 6 ਮਹੀਨੇ ਦਾ ਐਕਸਪੀਰੀਅੰਸ ਚਾਹੀਦਾ ਇੱਧਰਲਾ, ਉੱਧਰਲੀ EMPLOYER ਦੀ ਆਪਾਂ ਨੂੰ ਸਪੋਂਸਰਸ਼ਿਪ ਚਾਹੀਦੀ ਆ, ਆਈਲੈਟਸ 'ਤੇ ਮਤਲਬ ਉਹਨਾਂ ਦੀ ਘੱਟੋ ਘੱਟ ਪਲੱਸ 2 ਦੀ ਵੈਸ ਹੋਣੀ ਚਾਹੀਦੀ ਆ, ਜ਼ਰੂਰੀ ਆ।
ਹੂੰ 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 ਹੂੰ
ਇਹ ਚੀਜ਼ਾਂ ਜਿਨ੍ਹਾਂ ਕੋਲੇ ਇਹ ਹੈਗੀਆਂ ਵਾ, ਪਹਿਲਾਂ ਲੱਗਦਾ ਸੀ ਇਕੱਲਾ ਉਹਨਾਂ ਦਾ ਵਰਕ ਪਰਮਿਟ, ਪਰ ਇਸ ਵਾਰ ਉਹਨਾਂ ਨੇ ਕਹਿ ਤਾ ਵੀ ਜੇ ਤੁਹਾਡਾ ਵੀਜ਼ਾ ਅਪਰੂਵ ਹੋ ਗਿਆ ਤਾਂ ਤੁਸੀਂ ਕੈਨੇਡਾ ਤੋਂ ਉਤਰਨ ਸਾਰ PR ਹੋ ਜਾਓਗੇ।
ਹੂੰ
ਜਿਸ ਦਿਨ ਪਹਿਲੇ ਦਿਨ ਹੀ ਜਾਓਗੇ, ਉਸੇ ਦਿਨ ਤੋਂ PR ਤੁਹਾਨੂੰ ਅਪਲਾਈ ਹੋ ਜੂਗੀ ਤੁਹਾਡੀ।
ਆਈਲੈਟਸ ਦੇ ਬੈਂਡ ਕਿੰਨੇ ਕ ਬਾਈ ਗੁਰਪ੍ਰੀਤ ਚਾਹੀਦੀ ਇਹਦੇ ਚ?
ਇਹਦੇ ਵਿੱਚ ਵਾ CLB 4 ਚਾਹੀਦਾ, ਜੋ ਇਕੁਅਲ ਟੂ ਹੁੰਦਾ ਵਾ ਮੰਨ ਲਓ 4.5 ਬੈਂਡ ਦੇ ਲਗਭਗ ਹੁੰਦੇ ਆ ਜੀ।
ਲੈ ਮਿੱਤਰੋ, 4.5 ਬੈਂਡ, ਇਹ ਬਹੁਤ ਕਹਿੰਦੇ ਹੁੰਦੇ ਮੁੰਡੇ ਕੁੜੀਆਂ ਜਿਹੜੇ ਘੱਟ ਪੜ੍ਹਦੇ ਆ ਮੇਰੇ ਵਰਗੇ ਵੀ ਯਾਰ 4.5 5 ਆ ਗਏ, ਪਰ ਉਦੋਂ ਬਾਅਦ ਕੋਈ ਗੱਲ ਨਹੀਂ ਬਣੀ। ਲੈ ਖੋਲਤਾ ਰਾਹ ਤੁਹਾਡੇ ਲਈ ਮਿੱਤਰੋ, 4.5 5 ਵਾਲਿਆਂ ਲਈ ਵੀ ਬਣਾਤੇ ਜਹਾਜ਼, ਵੱਖਰੇ ਜਹਾਜ਼ ਬਣਾਏ ਆ। ਪਰ ਮੈਂ ਤੁਹਾਨੂੰ ਦੱਸਿਆ ਸੀ ਵੀ ਇਸ ਵੀਡੀਓ 'ਚ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਣਾ। 4.5 ਜਾਂ 5 ਬੈਂਡ ਚਾਹੀਦੀ ਆ ਬਾਈ ਇਹ 'ਚ।
4.5 5 ਬੈਂਡ ਚਾਹੀਦੇ ਆ, ਪਲੱਸ ਸਪਾਂਸਰਸ਼ਿਪ ਚਾਹੀਦੀ ਆ। ਉਹ ਤੁਹਾਨੂੰ ਕੋਈ ਮਤਲਬ ਜੇ ਕਿਸੇ ਦਾ ਹੈਗਾ, ਜਿੱਦਾਂ ਇਹਨਾਂ ਦਾ ਕੋਈ ਜੇ ਮਤਲਬ ਉਹਨਾਂ ਦਾ ਕੋਈ ਰਿਸ਼ਤੇਦਾਰ ਹੈਗਾ ਜਾਂ ਕੋਈ EMPLOYER ਜਿਨ੍ਹਾਂ ਦੇ ਕੋਈ ਬੱਚੇ ਛੋਟੇ ਆ ਜਾਂ ਉਹਨਾਂ ਦੇ ਬਜ਼ੁਰਗਾਂ ਦੀ ਕੇਅਰ ਕਰਨ ਲਈ ਉਹਨਾਂ ਨੂੰ ਕੋਈ ਬੰਦਾ ਚਾਹੀਦਾ ਜਾਂ ਕੁੜੀ ਚਾਹੀਦੀ ਹੈ, ਮੁੰਡਾ ਚਾਹੀਦਾ ਵਾ, ਉਹਦੇ ਲਈ ਉਹ ਉਹਨਾਂ ਨੂੰ ਸੱਦ ਸਕਦੇ ਆ ਜੀ।
ਬਈ ਜਿਹੜੀ ਸਪਾਂਸਰ ਕਰਨੀ ਆ, ਆਪਣਾ ਕੋਈ ਉੱਥੇ ਰਿਸ਼ਤੇਦਾਰ ਹੈਗਾ, ਉਹਦੀ ਕੋਈ ਉਮਰ ਵੀ ਵੇਖੀ ਜਾਂਦੀ ਆ, ਕੋਈ ਇਨਕਮ ਵਗੈਰਾ ਉਹਦਾ ਕੁਝ ਦੇਖਿਆ ਜਾਂਦਾ ਉੱਥੇ?
ਹਾਂਜੀ ਬਿਲਕੁਲ, ਉੱਥੇ ਜਿਹੜਾ ਤਾਂ ਬਜ਼ੁਰਗ ਦੀ ਆ ਕੇਅਰ ਕਰਨ ਲਈ ਸੱਦ ਸਕਦਾ ਜਾਂ ਬੱਚੇ ਦੀ ਕੇਅਰ ਲਈ ਜੋ ਛੋਟੇ ਬੱਚੇ ਹੁੰਦੇ ਆ ਉਹਨਾਂ ਲਈ ਕੋਈ ਸੱਦ ਸਕਦਾ। ਉਹਨਾਂ ਦਾ ਇਨਕਮ ਦਾ ਵੀ ਉਹਨਾਂ ਨੇ ਕ੍ਰਾਈਟੀਰੀਆ ਰੱਖਿਆ, ਨੀਅਰ ਅਬਾਊਟ 80,000 ਉਹਨਾਂ ਦੀ ਸਾਲ ਦੀ ਇਨਕਮ ਹੋਣੀ ਚਾਹੀਦੀ ਹੈ ਜੀ।
ਜਿਹੜੇ ਜਿਨ੍ਹਾਂ ਨੇ ਆਪਾਂ ਨੂੰ ਉੱਥੋਂ ਸਪਾਂਸਰ ਕਰਨੀ ਆ।
ਬਿਲਕੁਲ ਬਿਲਕੁਲ ਵੀਰ ਜੀ, ਜਿਨ੍ਹਾਂ ਨੇ ਉੱਥੋਂ ਆਪਾਂ ਨੂੰ ਸਪਾਂਸਰ ਕਰਨਾ ਉਹਨਾਂ ਦੀ 80,000 ਤੋਂ ਪਲੱਸ ਇਨਕਮ ਹੋਣੀ ਚਾਹੀਦੀ ਹੈ, ਇਸ ਤੋਂ ਘੱਟ ਵਾਲਾ ਨਹੀਂ ਕਰ ਸਕਦਾ ਗਾ।
ਲਓ ਜੀ, ਆ ਇੱਕ ਬਹੁਤ ਸੌਖਾ ਤਰੀਕਾ, ਜਿੰਨਾ ਬੱਚਿਆਂ ਦੇ ਨੈਨੀ ਸੇ ਕੋਰਸ ਕੀਤੇ ਹੋਏ ਆ ਨਾ, ਉਹਨਾਂ ਲਈ ਇਹ ਜਮਾਂ ਮੈਂ ਕਹਿੰਦਾ ਭਾਗ ਖੁੱਲ ਗਏ, ਕਿਸਮਤ ਖੁੱਲ ਗਈ। ਉਹਨਾਂ ਦਾ ਕੋਈ ਉੱਥੇ ਰਿਸ਼ਤੇਦਾਰ ਬੈਠਾ, ਸਿਰਫ ਸਾਲਾਨਾ 80,000 ਰੁਪਏ ਚਾਹੀਦਾ, ਉਧਰਲਾ ਚਾਹੀਦਾ ਨਾ ਬਾਈ ਜੀ?
ਬਿਲਕੁਲ, ਡਾਲਰ ਚਾਹੀਦੇ, ਕੈਨੇਡੀਅਨ ਡਾਲਰ 80,000 ਸਾਲਾਨਾ ਜੀ।
ਕੈਨੇਡੀਅਨ $80,000 ਉਧਰਲਾ ਚਾਹੀਦਾ, ਵੱਧ ਜਿੰਨੇ ਮਰਜ਼ੀ ਹੋਣ, 80,000 ਤੋਂ ਘੱਟ ਨਾ ਹੋਣ, ਠੀਕ ਆ। ਪਰ ਬਾਈ ਜਿਹਦਾ ਕੋਈ ਨਹੀਂ ਕੋਈ ਰਿਸ਼ਤੇਦਾਰ, ਉਹਦਾ ਕੀ ਸਿਸਟਮ ਬਣੂ?
ਉਹ ਵੀਰ ਜੀ ਆਪਾਂ ਡਿਸਕ੍ਰਿਪਸ਼ਨ 'ਚ ਵੀ ਦੱਸ ਦਿਆਂਗੇ ਜਾਂ ਸਾਡੇ ਨਾਲ ਕੋਈ ਸੰਪਰਕ ਕਰ ਲੈਣ। ਜਿਨ੍ਹਾਂ ਦਾ ਕੋਈ ਵੀ ਨਹੀਂ ਉੱਥੇ, EMPLOYER ਵੀ ਉਹਨਾਂ ਕੋਲੇ ਹੈ ਨਹੀਂ, ਉਹਨਾਂ ਦਾ ਰਿਸ਼ਤੇਦਾਰ ਵੀ ਹੈ ਨਹੀਂ, ਉਹ ਕੁਛ ਨਾ ਕੈਨੇਡਾ ਗੌਰਮੈਂਟ ਵੱਲੋਂ ਹੀ ਵੈਬਸਾਈਟਾਂ ਦਿੱਤੀਆਂ ਜਿੱਥੋਂ EMPLOYER ਨੂੰ ਆਪਾਂ ਸਰਚ ਕਰ ਸਕਦੇ ਹਾਂ।
ਉਹ ਤੁਹਾਡੇ ਨਾਲ ਸੰਪਰਕ ਕਰ ਲੈਣ
ਜਾਂ ਸਾਡੇ ਨਾਲ ਕਰ ਲੈਣ, ਜਾਂ ਅੱਜ ਕੱਲ੍ਹ ਤਾਂ ਗੂਗਲ ਤੇ ਵੈਸੇ ਸਾਰਾ ਕੁਝ ਮਿਲ ਜਾਂਦਾ। ਜੇ ਨਹੀਂ ਪਤਾ ਲੱਗਦਾ ਸਾਡੇ ਨਾਲ ਸੰਪਰਕ ਕਰ ਲੈਣਾ, ਅਸੀਂ ਸਾਰਾ ਦੱਸ ਦਿਆਂਗੇ ਵੀ।
ਬਿਲਕੁਲ, ਥੱਲੇ ਸੰਪਰਕ ਨੰਬਰ ਚੱਲ ਰਿਹਾ ਬਾਈ ਗੁਰਪ੍ਰੀਤ ਜੋਹਲ ਦੇ ਨਾਲ। ਚੜ੍ਹਦੀ ਕਲਾ ਇਮੀਗ੍ਰੇਸ਼ਨ ਜਿਹੜਾ ਇਹ ਹੈਗਾਗਾ ਮੋਗੇ ਦੇ ਵਿੱਚ ਆ, ਜਦੋਂ ਆਪਾਂ ਵੀਡੀਓ ਦਫ਼ਤਰ ਦੇ ਕੋਲ ਆ ਬਾਈ ਇਹ।
ਬਿਲਕੁਲ ਜੀ ਬਿਲਕੁਲ,
ਬਿਲਕੁਲ ਉੱਥੇ ਹੀ ਆ ਇਹ। ਇੱਥੇ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਦਫ਼ਤਰ ਦੇ ਵਿੱਚ, ਕੱਲੀ ਕੱਲੀ ਗੱਲ ਆ ਜਿਹੜੀ ਉਹ ਪੁੱਛ ਸਕਦੇ ਹੋ। ਬਾਈ ਜੀ, ਇੱਕ ਚੀਜ਼ ਦਾ ਹੋਰ ਹੁੰਦਾ, ਇੱਕ ਤਜਰਬਾ ਜਿਹੜਾ ਉਹ ਬਹੁਤ ਜ਼ਰੂਰੀ ਹੁੰਦਾ, ਆਪਾਂ ਇਹ ਕਹਿ ਸਕਦੇ ਹਾਂ। ਤਜਰਬਾ ਜਿਹੜਾ ਉਹ ਬਣਾਈਏ ਕਿੱਥੋਂ? ਜੇ ਬਣਾਉਣਾ ਤਾਂ ਉਹਦੇ ਵਿੱਚ ਲਿਖਾਉਣਾ ਕੀ ਆ, ਜਾਂ ਜਿਵੇਂ ਰਿਜ਼ੂਮ ਬਣਾਉਣਾ ਹੁੰਦਾ, ਆਪਾਂ ਉਹਦੀ ਗੱਲ ਕਰੀਏ ਤਾਂ।
ਬਿਲਕੁਲ ਵੀਰ ਜੀ, ਇਹਦੇ ਵਿੱਚ ਨਾ ਤਜਰਬਾ ਉਹਨਾਂ ਨੇ ਬੇਸ਼ੱਕ ਆਪਣੇ ਤੋਂ 6 ਮਹੀਨਿਆਂ ਦਾ ਹੀ ਮੰਗਿਆ ਵਾ, 6 ਮੰਥ ਦਾ ਤਜਰਬਾ ਜਿਹਦੇ ਕੋਲੇ ਹੋਊਗਾ ਉਹ ਐਲੀਜੀਬਲ ਆ। ਪਰ ਇਹਦੇ ਵਿੱਚ ਨਾ ਕਾਫੀ ਸਾਡੇ ਕੋਲੇ ਵੀ ਕੁਐਰੀਆਂ ਆਉਂਦੀਆਂ ਜਿਨ੍ਹਾਂ ਲੋਕਾਂ ਨੂੰ ਪਤਾ ਨਹੀਂ ਤਜਰਬਾ ਕਿੱਥੋਂ ਬਣਾਈਏ। ਉਹ ਜਾਂ ਤਾਂ ਕੋਈ ਬਿਰਧ ਆਸ਼ਰਮ ਜਾਂ ਕੋਈ ਆਪਾਂ ਨਾ ਘਰਾਂ 'ਚ ਵੀ ਜੇ ਕਿਸੇ ਦੇ ਬਜ਼ੁਰਗ ਇੱਥੇ ਸਾਂਭਦੇ ਆ ਪਹਿਲਾਂ ਹੀ, ਉਹ ਵੀ ਆਪਾਂ ਨੂੰ ਲਿਖ ਕੇ ਦੇ ਸਕਦਾ ਵਾ।
ਤੇ ਜੇ ਕੋਈ ਬੱਚਿਆਂ ਨੂੰ ਸਾਂਭਣ ਜਾਣਾ ਤੇ ਉਹ ਬੱਚਿਆਂ ਦਾ ਜੇ ਕਿਸੇ ਦੇ ਘਰ 'ਚ ਬੱਚਾ ਹੈਗਾ ਜਾਂ ਕਿਸੇ ਬੱਚਿਆਂ ਵਾਲੇ ਹਸਪੀਟਲ ਤੋਂ ਆਪਾਂ ਤਜਰਬਾ ਲਿਖਵਾ ਸਕਦੇ ਹਾਂ। ਪਰ ਉਹਦੇ ਵਿੱਚ ਨਾ ਮੇਨ ਪੁਆਇੰਟ ਵੀਰ ਜੀ ਇਹ ਆ ਵੀ ਜਿਹੜਾ ਤਜਰਬੇ ਦੇ ਵਿੱਚ ਨਾ ਜੋਬ ਰਿਸਪੌਂਸੀਬਿਲਟੀ ਵਗੈਰਾ, ਉਹ ਲੋਕੀ ਬਹੁਤ ਜ਼ਿਆਦਾ ਪਿਛਲੇ ਨਾ ਕੇਸਾਂ 'ਚ ਇਹ ਵੇਖਿਆ ਗਿਆ ਸੀਗਾ, ਜਿਹੜੇ ਪਿਛਲੇ ਸਾਲ ਦੇ ਕੇਸ ਆ ਰਿਜੈਕਟ ਹੋਇਆ, ਉਹਨਾਂ ਦੇ ਜੋਬ ਡਿਊਟੀਜ਼ ਵਗੈਰਾ ਜਾਂ ਉਹਨਾਂ ਨੇ ਬਸ ਕਾਪੀ ਪੇਸਟ ਕਰਕੇ ਉਹੀ ਐਕਸਪੀਰੀਅੰਸ ਲਾਤੇ, ਸਾਰਿਆਂ ਦਾ ਇੱਕ ਸਾਰ ਹੀ ਸੀਗਾ। ਇਹ ਚੀਜ਼ ਦਾ ਬਹੁਤ ਖਿਆਲ ਰੱਖਣ ਦੀ ਲੋੜ ਆ, ਕਿਉਂਕਿ ਜੇ ਤੁਹਾਡੇ ਕੋਲੇ ਮੰਨ ਲਓ ਆਈਲੈਟਸ ਵੀ ਹੈਗਾ, EMPLOYER ਵੀ ਹੈਗਾ ਵਾ, ਵੈਸ ਵੀ ਕਰਵਾਈ ਆ ਤੇ ਤਜਰਬਾ ਵੀ ਹੈਗਾ, ਪਰ ਇਸ ਗੱਲੋਂ ਬਹੁਤ ਲੋਕਾਂ ਨੇ ਮਾਰ ਖਾਣੀ ਆ ਵੀ ਉਹਨਾਂ ਨੇ ਨਾ ਕਾਪੀ ਪੇਸਟ ਕਰਕੇ ਇੱਕ ਤਰ੍ਹਾਂ ਦਾ ਹੀ ਤਜਰਬਾ ਬਣਾਈ ਜਾਂਦੇ ਆ, ਇੱਕ ਤਰ੍ਹਾਂ ਦਾ ਹੀ ਉਹੀ ਸਾਰਾ ਕੁਝ ਲਿਖੀ ਜਾਂਦੇ ਆ। ਇਸ ਚੀਜ਼ ਦੇ ਪ੍ਰਤੀ ਆਪਾਂ ਨਾਲ ਜੇ ਕੋਈ ਸੰਪਰਕ ਕਰੂਗਾ, ਉਹਨਾਂ ਨੂੰ ਪ੍ਰੋਪਰ ਗਾਈਡ ਕਰਾਂਗੇ ਜੀ।
ਲਓ ਮਿੱਤਰੋ, ਰਿਜ਼ੂਮ ਕਿਵੇਂ ਬਣਾਉਣਾ, ਜਿਹੜਾ ਤਜਰਬਾ ਉਹ ਕਿਵੇਂ ਬਣਾਉਣਾ, ਕਿਉਂਕਿ ਅਸੀਂ ਥੋੜੇ ਜਿਹੇ ਲਾਈ ਲੱਗ ਵੀ ਆ, ਜੇ ਮੈਂ ਬਣਾ ਲਿਆ ਵੀ ਮੈਂ ਆਹ ਕੰਮ ਕੀਤਾ, ਮਗਰੇ ਪੇਸਟ ਪੇਸਟ ਵਾਲਾ ਚੱਕਰ ਤਾਂ ਬਹੁਤ ਚੱਲਦਾ, ਪਰ ਇਹਦੇ ਤੋਂ ਬਚੋ, ਕਿਉਂਕਿ ਜੇ ਤੁਸੀਂ ਪੇਸਟ ਕਰਕੇ ਥੱਪ ਦਿੰਦੇ ਹੋ, ਜਿਹੜੀ ਤੁਸੀਂ ਮਿਹਨਤ ਕੀਤੀ ਹੁੰਦੀ ਆ, ਕੋਰਸ ਵੀ ਕੀਤਾ, ਆਈਲੈਟਸ ਜਾਂ ਦੂਜਾ ਸਾਰਾ ਡਾਕੂਮੈਂਟ ਪੂਰੇ ਕਲੀਅਰ ਕਰ ਲਏ, ਪਰ ਤਜਰਬੇ 'ਚ ਮਾਰ ਖਾ ਗਏ, ਫਿਰ ਇਹ ਤੁਹਾਡੀ ਗਲਤੀ ਆ। ਤੁਸੀਂ ਇੱਥੇ ਚੜ੍ਹਦੀ ਕਲਾ ਐਮੀਗ੍ਰੇਸ਼ਨ ਮੋਗੇ ਬਾਈ ਗੁਰਪ੍ਰੀਤ ਜੌਲ ਦੇ ਨਾਲ ਸੰਪਰਕ ਕਰ ਲਿਓ। ਤਜਰਬਾ ਤੇ ਰਿਜ਼ੂਮ ਬਣਾਉਣ ਤੋਂ ਪਹਿਲਾਂ ਵੀ ਬਾਈ ਕਿਵੇਂ ਬਣਾਈਏ, ਕਿਵੇਂ ਇਹ ਬਣੂਗਾ, ਕੀ ਕੀ ਗੱਲਾਂ ਵਿੱਚ ਲਿਖਵਾਉਣੀਆਂ, ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਫਿਰ ਤੁਹਾਡਾ ਜਿਹੜਾ ਵੀਜ਼ਾ ਉਹ ਕੈਂਸਲ ਨਹੀਂ ਹੋ ਸਕਦਾ। ਇਹਨਾਂ ਨਾਲ ਤੁਸੀਂ ਸੰਪਰਕ ਆ ਜਿਹੜੇ ਉਹ ਕਰ ਸਕਦੇ ਹੋ। ਬਾਈ, ਹੋਰ ਕੋਈ ਗੱਲਬਾਤ ਇਸੇ ਅਕੋਰਡਿੰਗ ਕਰਨੀ ਹੋਵੇ ਤਾਂ?
ਬਸ ਉਹ ਸਪਾਂਸਰਸ਼ਿਪ ਦਾ ਹੀ ਆ ਮੇਨ। ਕੱਲਾ 80,000 ਇਨਕਮ ਤਾਂ ਆਪਾਂ ਇੱਕ ਦੱਸਤੀ, ਉਸ ਤੋਂ ਬਿਨਾਂ ਵੀ ਇੱਕ ਦੋ ਐਲੀਜੀਬਿਲਟੀਆਂ ਹੈਗੀਆਂ ਜੋ ਆਪਣੇ ਨਾਲ ਸੰਪਰਕ ਕਰਨਗੇ। EMPLOYER ਦੀਆਂ ਆਪਾਂ ਉਹ ਦੱਸ ਦਿਆਂਗੇ ਜੇ ਕਿਸੇ ਦਾ ਰਿਸ਼ਤੇਦਾਰ ਆ, ਕਿਉਂਕਿ ਜੇ ਤਾਂ ਕੋਈ EMPLOYER ਬਕਾਇਆ ਮਿਲਦਾ, ਉਹਦੇ ਬਾਰੇ ਤਾਂ ਆਪਾਂ ਨੂੰ ਪਤਾ ਹੀ ਹੁੰਦਾ। ਬਾਹਲਿਆਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਤਾਂ ਹੈਗੇ ਆ, ਉਹਨਾਂ ਦੇ ਬਜ਼ੁਰਗ ਜਾਂ ਬੱਚੇ ਵੀ ਹੈਗੇ ਆ, ਪਰ ਉਹਨਾਂ ਨੂੰ ਕੀ ਕੀ ਰਿਕੁਆਇਰਮੈਂਟ ਚਾਹੀਦੀਆਂ ਉਹ ਬਾਹਲਿਆਂ ਨੂੰ ਨਹੀਂ ਪਤਾਗਾ। ਉਹ ਵੀ ਆਪਾਂ ਪ੍ਰੋਪਰ ਗਾਈਡ ਕਰ ਦਿਆਂਗੇ।
ਲਓ ਜੀ, ਫਿਰ ਇਹ ਤਾਂ ਹੁਣ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਮਿੱਤਰੋ। ਥੱਲੇ ਨੰਬਰ ਚੱਲ ਰਹੇ ਆ ਵੀਡੀਓ ਦੇ, ਤੁਸੀਂ ਪੜ੍ਹ ਸਕਦੇ ਹੋ, ਨਾਮ ਚੱਲ ਰਿਹਾ ਚੜ੍ਹਦੀ ਕਲਾ ਇਮੀਗ੍ਰੇਸ਼ਨ ਮੋਗੇ ਵਾਲਿਆਂ ਦਾ। ਇਸ ਨੰਬਰ ਤੇ ਸੰਪਰਕ ਜਿਹੜਾ ਤੁਸੀਂ ਕਰ ਲਓ ਬਾਈ, ਫੋਨ ਤੇ ਸੰਪਰਕ ਕਰ ਲੈਣਾ, ਇੱਥੇ ਆ ਕੇ ਫਿਰ ਤੁਸੀਂ ਗੱਲ ਕਰ ਲਓਗੇ।
ਜੇ ਕੋਈ ਦੂਰ ਆ, ਨਹੀਂ ਆ ਸਕਦਾ, ਤਾਂ ਭਾਵੇਂ ਫੋਨ ਤੇ ਸਾਨੂੰ ਸੰਪਰਕ ਕਰ ਸਕਦਾ, ਅਸੀਂ ਫੋਨ ਤੇ ਵੀ ਪ੍ਰੋਪਰ ਗਾਈਡ ਕਰ ਦਿਆਂਗੇ ਜੀ।
ਲਓ ਜੀ, ਫਿਰ ਇਹ ਤਾਂ ਵਧੀਆ ਗੱਲ ਹੋ ਗਈ ਨਾ ਬੰਦੇ ਨੂੰ ਆਉਣ ਦਾ ਵੀ ਜਿਹੜੇ ਦੂਰ ਆ ਬੈਠੇ ਆ, ਕਿਉਂਕਿ ਅੱਗੇ ਵੀ ਆਪਾਂ ਗੱਲਬਾਤ ਕੀਤੀ ਸੀ। ਮੈਂ ਤਾਂ ਬਸ ਇਹੀ ਸੋਚਦਾ ਹੁੰਦਾ ਵੀ ਜੇ ਤੁਹਾਡੇ ਤੱਕ ਕੋਈ ਵੀਡੀਓ ਲੈ ਕੇ ਆਈਏ ਤਾਂ ਕਿਸੇ ਦਾ ਕੋਈ ਫਾਇਦਾ ਹੋ ਜੇ, ਕਿਸੇ ਦੀ ਜ਼ਿੰਦਗੀ ਬਦਲ ਜੇ, ਕਿਸੇ ਦੇ ਹਾਲਾਤ ਬਦਲ ਜਾਣ। ਤੁਸੀਂ ਮਿਹਨਤ ਕੀਤੀ ਆ ਤੇ ਉਹ ਮਿਹਨਤ ਦਾ ਤੁਹਾਡੀ ਦਾ ਮੁੱਲ ਪੈ ਜਾਵੇ। ਖੁਸ਼ ਹੋ ਜੀ ਤੁਸੀਂ ਪੂਰੇ?
ਅਸੀਂ ਬਹੁਤ ਖੁਸ਼ ਹਾਂ।
ਕੀ ਕਹਿਣਾ ਚਾਹੁੰਦੇ ਮਾੜੇ ਇੱਧਰ ਕੈਮਰੇ ਵੱਲ
ਮੈਂ ਸਾਰੇ ਦੇਖ ਰਹੇ ਦਰਸ਼ਕਾਂ ਨੂੰ ਇਹੀ ਕਹੂੰਗਾ ਕਿ ਚਲੋ ਆਪਾਂ ਹੋਰ ਵੀ ਕਿਤੇ ਜਾਂਦੇ ਹਾਂ, ਪਰ ਇਹਨਾਂ ਦਾ ਸਮਝਾਉਣ ਦਾ ਤਰੀਕਾ ਜੋ ਬੜੀ ਹਲੀਮੀ ਨਾਲ ਸਮਝਾਉਂਦੇ ਆ। ਸਾਨੂੰ ਬਿਠਾਇਆ, ਪਾਣੀ ਪਿਲਾਇਆ, ਫਿਰ ਅਸੀਂ ਸਮੱਸਿਆ ਦੱਸੀ। ਇਹ ਕਹਿੰਦੇ ਕੋਈ ਨਹੀਂ, ਘਬਰਾਓ ਨਾ, ਸਾਰਾ ਕੁਝ ਤੁਹਾਨੂੰ ਸਹੀ ਕਰਕੇ ਤੋਰਾਂਗੇ ਇੱਥੋਂ। ਤੇ ਉਹੀ ਗੱਲ ਹੋਈ, ਦੋ ਵਾਰੀ ਸਾਨੂੰ ਸਿਰਫ ਬੁਲਾਇਆ ਇਹਨਾਂ ਨੇ, ਸਾਰਾ ਕੁਝ ਬੜੇ ਸੁਚੱਜੇ ਢੰਗ ਨਾਲ ਸਾਨੂੰ ਕੀਤਾ ਇਹਨਾਂ ਨੇ, ਡੀਲ ਕੀਤਾ। ਮੈਂ ਸਾਰੇ ਦੇਖ ਰਹੇ ਭਾਈਆਂ ਨੂੰ ਕਹੂੰਗਾ, ਜੇ ਤੁਹਾਡਾ ਕੋਈ ਬੱਚਾ ਇਸ ਤਰ੍ਹਾਂ ਦਾ ਕੋਰਸ ਕੀਤਾ ਹੋਇਆ ਹੈ ਤੇ ਇਹਨਾਂ ਕੋਲੇ ਮੋਗੇ ਪਹੁੰਚੋ ਚੜ੍ਹਦੀ ਕਲਾ ਇਮੀਗ੍ਰੇਸ਼ਨ ਤੇ, ਤੇ ਤੁਹਾਨੂੰ ਸਹੀ ਗਾਈਡ ਕਰਨਗੇ।
ਮੈਂ ਇਹ ਸੁਣਿਆ ਕੁੜੀ ਟੈਨਸ਼ਨ ਵੀ ਲਈ ਬੈਠੀ ਸੀ, ਡਿਪਰੈਸ਼ਨ ਦਾ ਕਾਰਨ ਬਣ ਰਿਹਾ ਸੀ ਦਿਨੋਂ ਦਿਨ।
ਦੇਖੋ ਜੀ, ਬੱਚਿਆਂ ਨੂੰ ਟੈਨਸ਼ਨ ਤਾਂ ਹੋ ਹੀ ਜਾਂਦੀ ਹੈ, ਕਿਉਂਕਿ ਮਾਪਿਆਂ ਨੂੰ ਵੀ ਹੁੰਦੀ ਹੈ ਟੈਨਸ਼ਨ ਤੇ ਮਾਪਿਆਂ ਦੇ ਨਾਲ ਫਿਰ ਬੱਚਿਆਂ ਨੂੰ ਹੋਣੀ ਹੋਣੀ ਹੈ, ਕਿਉਂਕਿ ਪਹਿਲਾਂ ਅਸੀਂ ਸੁਪਨੇ ਦੇਖ ਲੈਂਦੇ ਆ ਵੀ ਚਲੋ ਬਾਹਰ ਜਾਣਾ ਹੈ, ਹੁੰਦਾ ਹੀ ਆ ਬੱਚਿਆਂ ਦਾ। ਟੈਨਸ਼ਨ ਕਾਫੀ ਲਈ ਸੀ, ਪਰ ਪਰਮਾਤਮਾ ਨੇ ਸਾਨੂੰ ਹੁਣ ਜਦੋਂ ਇਹਨਾਂ ਕੋਲੇ ਆਏ ਆ ਤਾਂ ਸਾਨੂੰ ਸਿੱਧੇ ਰਾਹ ਪਾਤਾ।
ਲਓ ਮਿੱਤਰੋ, ਨਾ ਹੀ ਉਦਾਂ ਦਾ ਚੜ੍ਹਦੀ ਕਲਾ, ਜੇ ਚੜ੍ਹਦੀ ਕਲਾ ਇਮੀਗ੍ਰੇਸ਼ਨ ਦੇ ਆਫਿਸ ਦੇ ਵਿੱਚ ਤੁਸੀਂ ਵਿਜ਼ਿਟ ਕਰਦੇ ਹੋ ਤੇ ਚੜ੍ਹਦੀ ਕਲਾ ਹੋ ਕੇ ਹੀ ਇੱਥੋਂ ਵਾਪਸ ਆ ਜਿਹੜਾ ਜਾਓਗੇ। ਬਾਈ, ਹੋਰ ਕੋਈ ਗੱਲਬਾਤ ਕਹਿਣੀ ਆ?
ਬਸ ਆਪਾਂ ਤਾਂ ਇਹ ਕਹਿੰਦੇ ਵੀ ਇਸ ਨਾਮ ਤੇ ਨਾ ਫਰਾਡ ਵੀ ਬਹੁਤ ਹੋ ਰਹੇ ਆ, ਵੀ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਆ। ਬਾਕੀ ਆਨਲਾਈਨ ਸਾਰਾ ਕੁਝ ਪਿਆ, ਇੱਕ ਵਾਰੀ ਆਪਦਾ ਸਾਰਾ ਵਾਚ ਲਿਓ, ਕਿਉਂਕਿ ਪ੍ਰੋਪਰ ਗਾਈਡਲਾਈਨ ਤਾਂ ਜਿਹੜੀਆਂ 31 ਮਾਰਚ ਤੋਂ ਬਾਅਦ ਆਉਣੀਆਂ, ਪਰ ਅਸੀਂ ਜਿਹੜੀ ਗੱਲ ਕਰਾਂਗੇ ਅਸੀਂ ਐਕਸਪੀਰੀਅੰਸ ਬੇਸ ਕਰਾਂਗੇ। ਜੇ ਪਿਛਲੇ ਕੇਸ ਜਿਹੜੇ ਸਾਡੇ ਲੱਗੇ ਸੀ ਜਾਂ ਸਾਨੂੰ ਪਤਾ ਵਾ ਵੀ ਉਹ ਪਿਛਲੀਆਂ ਗਲਤੀਆਂ ਕਿਹੜੀਆਂ ਕਿਹੜੀਆਂ ਕਰਕੇ ਲੋਕਾਂ ਦਾ ਰਹਿ ਗਿਆ ਸੀਗਾ, ਉਹ ਚੀਜ਼ਾਂ ਨੂੰ ਲੋਕ ਅਵਾਇਡ ਕਰ ਜਾਣ ਤਾਂ ਬਹੁਤ ਵਧੀਆ ਗੱਲ ਆ। ਫਿਰ ਇਹਦੇ ਵਿੱਚ ਇਹ ਆ ਵੀ ਨਾਲ ਪੀਆਰ ਤਾਂ ਪਹੁੰਚਣ ਸਾਰ ਹੋਣਾ ਵਾ, ਨਾਲ ਪਰਿਵਾਰ ਵੀ ਜੇ ਇੱਥੋਂ ਕਿਸੇ ਐਪਲੀਕੈਂਟ ਦਾ ਹੈਗਾ, ਉਹ ਪਰਿਵਾਰ ਸਮੇਤ ਹੀ ਉੱਥੇ ਪੀਆਰ ਹੋਊਗਾ ਜੀ।
ਲੈ ਮਿੱਤਰੋ, ਸੋਨੇ ਤੇ ਸੁਹਾਗਾ। ਤੁਸੀਂ ਕਹਿੰਦੇ ਹੁੰਦੇ ਹੋ, ਵੀਡੀਓ ਦੇਖਦੇ ਹੋ, ਬਹੁਤ ਪਿਆਰ ਦਿੰਦੇ ਹੋ, ਆਹ ਵੀਡੀਓ ਤੁਹਾਡੇ ਬਹੁਤ ਜ਼ਿਆਦਾ ਕੰਮ ਦੀ ਆ, ਦੱਬ ਕੇ ਸ਼ੇਅਰ ਕਰ ਦਿਓ, ਕਿਸੇ ਭੈਣ ਭਰਾ ਦਾ ਫਾਇਦਾ ਹੋ ਸਕਦਾ, ਠੀਕ ਆ, ਕਿਸੇ ਦੀ ਜ਼ਿੰਦਗੀ ਬਣ ਸਕਦੀ ਹੈ, ਤੇ ਜਰੂਰ ਸ਼ੇਅਰ ਕਰਿਓ। ਥੱਲੇ ਪੱਟੀ ਤੇ ਨੰਬਰ ਚੱਲ ਰਿਹਾ ਬਾਈ ਹੋਰਿਆਂ ਦੇ, ਇਹਨਾਂ ਨਾਲ ਸਿੱਧਾ ਸੰਪਰਕ ਆ ਜਿਹੜਾ ਕਰ ਲਿਓ। ਜੁੜੇ ਰਹੋ malukatv ਨਾਲ। ਧੰਨਵਾਦ ਜੀ।